ਠੀਕ ਹੈ ਜੀ ਇਸ ਕਰਕੇ ਕਿਉਂਕਿ ਕਰਜ਼ੇ ਕਰਕੇ ਦੇਸ਼ ਦਾ ਕਿਸਾਨ ਖੁਦਕੁਸ਼ੀਆਂ ਕਰ ਰਿਹਾ ਕਿਸਾਨਾਂ ਮਜ਼ਦੂਰਾਂ ਨੂੰ ਕਰਜ਼ੇ ਮੁਕਤ ਕਰਨਾ ਚਾਹੀਦਾ ਸਾਡੀ ਮੰਗ ਹੋਰ ਜਿਆਦਾ ਜ਼ੋਰ ਫੜਦੀ ਆ ਸਾਡੀ ਮੰਗ ਦੀ ਵਾਜਬੀਅਤ ਹੋਰ ਜਿਆਦਾ ਵੱਧ ਜਾਂਦੀ ਆ ਜਦੋਂ ਕਾਰਪੋਰੇਟ ਦੇ ਕਰਜ਼ੇ ਜਿਹੜੇ ਵੱਟੇ ਖੱਤੇ ਪਾਏ ਜਾਂਦੇ ਆ ਐਨਪੀਏ ਦੇ ਨਾਂ ਤੇ ਮਾਫ ਕੀਤੇ ਜਾਂਦੇ ਆ ਜੇਬੇ 1452000 ਕਰੋੜ ਦੇ ਕਰਜ਼ੇ ਬਾਰੇ ਪਹਿਲਾਂ ਗੱਲਾਂ ਸੀ ਹੁਣ ਫੇਰ ਲੇਟੈਸਟ ਕਰਜ਼ਾ ਉਹਨਾਂ ਨੇ ਮਾਪ ਕੀਤਾ ਕਾਰਪੋਰੇਟ ਦਾ ਅੱਜ ਅਸੀਂ ਇੱਥੇ ਸ਼ੰਬੂ ਤੋਂ ਲਗਭਗ ਕੈਲੋਪੀ 10 ਕਿਲੋਮੀਟਰ ਪੰ 12 ਕਟ ਪਿਛੇ ਹੋਵਾਂਗੇ ਰਾਜਪੁਰੇ ਤੋਂ ਥੋੜਾ ਅੱਗੇ ਜਿੱਥੇ ਸਾਡਾ ਜਿਹੜਾ ਕਾਫਲਾ ਖੜਾ ਵਾ ਉੱਥੇ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਜਿਹੜਾ ਆਪਣੇ ਦੋਵਾਂ ਫੋਰਮਾਂ ਨੇ ਫੈਸਲਾ ਕੀਤਾ ਸੀ ਵੀ ਆਉਣ ਵਾਲੇ ਸਮੇਂ ਦੇ ਵਿੱਚ ਅੰਦੋਲਨ ਨੂੰ ਮਜ਼ਬੂਤ ਤੇ ਤੇਜ਼ ਕੀਤਾ ਜਾਣਾ ਉਹਦੇ ਵਾਸਤੇ ਮੋਰਚਿਆਂ ਦੇ ਉੱਤੇ ਜੜੀਆਂ ਕਿਸਾਨਾਂ ਦੀ ਗਿਣਤੀ ਵਧਾਉਣੀ ਹੈਗੀ ਆ ਤਾਂ ਉਸੇ ਲੜੀ ਤਹਿਤ ਕੱਲ ਅਸੀਂ ਬਿਆਸ ਇਕੱਠੇ ਹੋਏ ਸੀਗੇ ਅੱਜ ਸਵੇਰ ਚਾਲੇ ਪਏ ਆ ਫੇੜ ਅਗਲੇ ਬੰਨੇ ਫਗਵਾੜਾ ਖੜੇ ਆ ਉੱਥੇ ਲੰਗਰ ਸੀਗਾ ਉਦੋਂ ਬਾਅਦ ਫਿਰ ਲੁਧਿਆਣਾ ਫਿਰ ਆ ਹੁਣ ਕਾਫਲਾ ਸਾਡਾ ਲਗਭਗ ਜਦੋਂ ਅਸੀਂ ਪੀਸੀ ਕਰ ਰਹੇ ਪਹੁੰਚ ਹੀ ਰਿਹਾ ਮਗਰ ਟਰਾਲੀਆਂ ਲਗਾਤਾਰ ਆ ਰਹੀਆਂ ਔਰ ਹੁਣ ਇਹ ਕਾਫਲਾ ਪ੍ਰੈਸ ਨੂੰ ਵੀ ਅਪੀਲ ਕੀਤੀ ਜਾਊਗੀ ਇਸ ਤਰੀਕੇ ਨਾਲ ਸ਼ੰਭੂ ਤੇ ਜਾਊਗਾ ਇਹ ਜਿੱਡਾ ਵੱਡਾ ਕਾਫਲਾ ਅਸੀਂ ਦਾਅਵੇ ਕਰੀਏ ਹਮੇਸ਼ਾ ਹੁੰਦਾ ਵੀ ਕਿਸਾਨ ਆ ਗੂ ਵੱਡੇ ਦਾਵੇ ਕਰਦੇ ਆ ਜਦੋਂ ਪ੍ਰੈਸ ਆਪ ਦਿਖਾ ਲੂਗੀ ਕਾਫਲਾ ਜਾਂਦਾ ਠੀਕ ਹੈ ਜੀ ਉਹ ਨਜ਼ਰ ਆਊਗਾ ਤਾਂ ਅੱਜ ਇੱਥੇ ਹੋਰ ਸਾਥੀ ਜਿਵੇਂ ਆਪਣਾ ਬੀਕੇ ਜੂ ਸੀਤਪਕ ਦਾ ਗੱਡੀਆਂ ਦਾ ਕਾਫਲਾ ਵੀ ਆ ਆਪਣਾ ਭਾਰਤੀ ਕਿਸਾਨ ਮਜ਼ਦੂਰ ਜੁਨੀਅਨ ਦੇ ਦਿਲਬਾਕ ਸਿੰਘ ਜੀ ਉਹਨਾਂ ਦੇ ਸਾਥੀ ਵੀ ਆ ਗਏ ਮਨਜੀਤ ਸਿੰਘ ਜੀ ਰਾਏ ਉਹਨਾਂ ਦੇ ਵੀ ਕਿਸਾਨ ਮਜ਼ਦੂਰ ਇੱਥੇ ਪਹੁੰਚੇ ਹੈਗੇ ਆ ਔਰ ਉਹਦੇ ਵਿੱਚ ਜੋ ਅਸੀਂ ਸਮਝ ਰਹੇ ਆ ਕਿ ਲਗਭਗ ਜੋ ਅਸੀਂ ਮੈਸੇਜ ਕਨਵੇ ਕੀਤਾ ਸਰਕਾਰ ਨੂੰ ਇੱਕ ਸਾਲ ਪਹਿਲੋ ਵੀ ਸ਼ੰਭੂ ਤੇ ਐਵੇਂ ਆਏ ਸੀ ਦਿਨ ਥੋੜੇ ਬਜ ਗਏ ਅਸੀਂ ਉੱਥੇ ਤੁਰੇ ਸੀਗੇ ਅਰ ਅਸੀਂ ਮੋਦੀ ਸਰਕਾਰ ਨੂੰ ਇਹ ਸੰਦੇਸ਼ ਦੇ ਰਹੇ ਆ ਵਾਕਿਓ ਜੇ ਦੇਸ਼ ਵਿੱਚ ਕੋਈ ਜਮਹੂਰੀਅਤ ਆ ਕੋਈ ਡੈਮੋਕਰੇਸੀ ਆ ਤਾਂ ਐਡੇ ਵੱਡੇ ਅੰਦੋਲਨ ਜਿਹੜਾ ਪੰਜਾਬ ਪੰਦਿਆ ਅਰ 26 ਜਨਵਰੀ ਦਾ 26 ਜਨਵਰੀ ਨੂੰ ਦੇਸ਼ ਦੀਆਂ ਸਾਰੀਆਂ ਜਥੇਬੰਦੀਆਂ ਨੇ ਪ੍ਰੋਗਰਾਮ ਕੀਤਾ। ਅਰ ਲਗਭਗ 15 16 17 ਸੂਬਿਆਂ ਤੱਕ ਪ੍ਰੋਗਰਾਮ ਹੁੰਦੀਆਂ ਖਬਰਾਂ ਨੇ। ਔਰ ਇਸ ਉਹ ਉਹ ਡਬਲ ਇੰਜਨ ਵਾਲੀਆਂ ਸਰਕਾਰਾਂ ਦੇ ਵਿੱਚ ਨੇ। ਜੇ ਵਾਕਿਆ ਕਿਸਾਨ ਮਜ਼ਦੂਰ ਦੀ ਆਵਾਜ਼ ਦਾ ਮੋਦੀ ਸਰਕਾਰ ਸਨਮਾਨ ਕਰਦੀ ਆ ਤਾਂ ਉਹਨਾਂ ਨੂੰ ਮਸਲੇ ਨਿਬੜ ਲੈਣੇ ਚਾਹੀਦੇ। ਹਾਂ ਜੇ ਨਹੀਂ ਨਿਬੜੇ ਤਾਂ 1 ਸਾਲ ਬਾਅਦ ਵੀ ਨਾ ਸਾਡੇ ਹੌਸਲਿਆਂ 'ਚ ਕੋ ਕਮੀ ਆ। ਨਾ ਸਾਡੇ ਇਰਾਦਿਆਂ ਚ ਕੋ ਕਮੀ ਆ ਨਾ ਅਸੀਂ ਥੱਕੇ ਆ ਤੇ ਨਾ ਅਸੀਂ ਅੱਕੇ ਆ ਇੱਕ ਸਾਲ ਬਾਅਦ ਕਾਫਲਾ ਤੋਰ ਕੇ ਸੀ ਮੋਦੀ ਸਰਕਾਰ ਨੂੰ ਸੰਦੇਸ਼ ਦਿੱਤਾ ਠੀਕ ਹੈ ਜੀ ਔਰ ਜੇ ਮੋਦੀ ਸਰਕਾਰ ਨਹੀਂ ਨਿਭੜਦੀ ਹੈਗੀ ਜਿਵੇਂ ਮੋਦੀ ਸਰਕਾਰ ਨੇ ਸਾਨੂੰ ਦੇਸ਼ ਦੀ ਰਾਜਧਾਨੀ ਵਿੱਚ ਜਾਣ ਨਹੀਂ ਦਿੱਤਾ ਹੈਗਾ ਇਹਨਾਂ ਬਾਰਡਰਾਂ ਤੇ ਰੋਕਿਆ ਲਗਭਗ ਔਰ ਪੰਜਾਬ ਤੇ ਹਰਿਆਣੇ ਦੀ ਆਰਥਿਕਤਾ ਦਾ ਨੁਕਸਾਨ ਕੀਤਾ ਪੰਜਾਬ ਦੇ ਟਰਾਂਸਪੋਰਟਰਾਂ ਦਾ ਨੁਕਸਾਨ ਕੀਤਾ ਪੰਜਾਬ ਦੇ ਵਪਾਰੀਆਂ ਦਾ ਨੁਕਸਾਨ ਕੀਤਾ ਆਮ ਜਨਤਾ ਨੂੰ ਤਕਲੀਫ ਵੀ ਦਿੱਤੀ ਹੈਗੀ ਆ ਔਰ ਇਹਦੇ ਲਈ ਔਰ ਲਗਭਗ ਉਹਦੇ ਯਤਨ ਸਫਲ ਨਹੀਂ ਹੋਏ ਹੈਗੇ ਆਪ ਕੋ ਚੋਦੀ ਲੜਾਉਣ ਦੇ ਯਤਨ ਵੀ ਕੀਤੇ ਹੈਗੇ ਆ ਅਸੀਂ ਕਹਿੰਦੇ ਆ ਨਾ ਸਾਨੂੰ ਅੰਦੋਲਨ ਕਰਨਾ ਕੋ ਸਾਡਾ ਅਣਖ ਦਾ ਸਵਾਲ ਆ ਸਵਾਲ ਹੈਗਾ ਸਾਡਾ ਜਨਮ ਸਿੱਧ ਅਧਿਕਾਰ ਹੈ ਇਸ ਡੈਮੋਕ੍ਰੇਸੀ ਪੰਜਾਬ ਦੀ ਗੱਲ ਕਰਨਾ ਔਰ ਐਮਐਸਪੀ ਲੀਗਲ ਗਰੰਟੀ ਕਾਨੂੰਨ ਇਹ ਦੇਸ਼ ਦੇ ਕਿਸਾਨ ਮਜ਼ਦੂਰ ਦੀ ਮੰਗ ਆ ਉਹਦੀ ਅੱਜ ਦੀ ਲੋੜ ਹੈਗੀ ਆ ਉਹਨਾਂ ਨੂੰ ਪੂਰਾ ਕਰਨਾ ਚਾਹੀਦਾ ਕਿ ਉਹਨਾਂ ਨੇ ਪਿਛਲੇ ਅੰਦੋਲਨ ਵਿੱਚ ਚਿੱਠੀ ਲਿਖ ਕੇ ਸਾਨੂੰ ਕਿਹਾ ਸੀ ਕਿਸਾਨਾਂ ਮਜ਼ਦੂਰਾਂ ਨੂੰ ਕਰਜ਼ੇ ਮੁਕਤ ਕਰਨਾ ਚਾਹੀਦਾ ਸਾਡੀ ਮੰਗ ਹੋਰ ਜਿਆਦਾ ਜ਼ੋਰ ਫੜਦੀ ਆ ਸਾਡੀ ਮੰਗ ਦੀ ਵਾਜ਼ਬੀਅਤ ਹੋਰ ਜਿਆਦਾ ਵੱਧ ਜਾਂਦੀ ਆ ਜਦੋਂ ਕਾਰਪੋਰੇਟ ਦੇ ਕਰਜ਼ੇ ਜਿਹੜੇ ਵੱਟੇ ਖੱਤੇ ਪਾਏ ਜਾਂਦੇ ਆ एनपीए ਦੇ ਨਾਂ ਤੇ 마ਫ ਕੀਤੇ ਜਾਂਦੇ ਆ ਜਿਵੇਂ 1457000 ਕਰੋੜ ਦੇ ਕਰਜ਼ੇ ਬਾਰੇ ਪਹਿਲਾਂ ਗੱਲਾਂ ਸੀ ਹੁਣ ਫੇਰ ਲੇਟੈਸਟ ਕਰਜ਼ਾ ਉਹਨਾਂ ਨੇ 마ਫ ਕੀਤਾ ਕਾਰਪੋਰੇਟ ਦਾ ਠੀਕ ਹੈ ਜੀ ਇਸ ਕਰਕੇ ਕਿਉਂਕਿ ਕਰਜ਼ੇ ਕਰਕੇ ਦੇਸ਼ ਦਾ ਕਿਸਾਨ ਖੁਦਕੁਸ਼ੀਆਂ ਕਰ ਰਿਹਾ ਹੈਗਾ ਔਰ ਕਰਜ਼ਾ 마ਫੀ ਕਿਸਾਨਾਂ ਮਜ਼ਦੂਰਾਂ ਦੀ ਹੋਣੀ ਚਾਹੀਦੀ ਆ ਇਸ ਤਰੀਕੇ ਨਾਲ ਮਜ਼ਦੂਰ ਭਰਾਵਾਂ ਨੂੰ ਨਰੇਗਾ 200 ਦਿਨ ਚੰਗੀ ਦਿਹਾੜੀ ਆਦੀਵਾਸੀਆਂ ਦੀ ਸਭਧਾਨ ਦੀ ਪੰਜਵੀਂ ਸੂਚੀ ਲਖੀਮਪੁਰ ਖਰੀਦਾਨ ਸਾਹਿਬ ਅਜੇ ਤੱਕ ਨਹੀਂ ਮਿਲਿਆ ਹੈਗਾ ਔਰ ਜਿਨ੍ਹਾਂ ਨੇ ਸ਼ਹੀਦ ਸੁਪਕਰਨ ਸਿੰਘ ਨੂੰ ਲਗਭਗ ਉਹਨਾਂ ਦੀ ਵਰਸੀ ਆ ਜਾਣੀ ਸਾਲ ਹੋ ਜਾਣਾ ਵਾ ਖਨੌਰੀ ਬਾਰਡਰ ਤੇ ਗੋਲੀ ਮਾਰ ਕੇ ਸ਼ਹੀਦ ਕੀਤਾ ਸੀ ਜਿਹੜੇ ਖੂਨ ਨਾਲ ਭਾਜਪਾ ਨੇ ਹੱਥ ਰੰਗੇ ਆ ਉਹ ਸਰਕਾਰ ਅਜੇ ਤੱਕ ਸਰ ਉਹਦਾ ਇਨਸਾਫ ਨਹੀਂ ਦੇ ਸਕੀ ਸੋ ਇਹ ਫਸਲੀ ਬੀਮਾ ਯੋਜਨਾ ਇਹ ਜਿਹੜੀਆਂ 12 ਮੰਗਾ ਸੀ ਉਹਨੂੰ ਲੈ ਕੇ ਅੰਦੋਲਨ ਚੱਲ ਰਿਹਾ ਮੈਂ ਕਹਿਆ ਸੀ ਜਿਹੜਾ ਨਿਸ਼ਾਨਾ ਲੈ ਕੇ ਤੁਰੇ ਸੀ ਜਿਹੜਾ ਸਾਡੇ ਸਾਹਮਣੇ ਮਿਸ਼ਨ ਸੀ ਉਹ ਡੋਲਿਆ ਨਹੀਂ ਹੈ 1 ਸਾਲ ਬਾਅਦ ਵੀ ਉਸ ਮਿਸ਼ਨ ਤੇ ਖੜੇ ਹੈਗੇ ਆ ਔਰ ਇਹਨੂੰ ਪੂਰਾ ਕਰਨ ਵਾਸਤੇ ਲੋੜ ਪਈ ਤਾਂ ਜੇ ਮੋਦੀ ਸਰਕਾਰ ਨੇ ਮਜਬੂਰ ਕੀਤਾ ਅਗਲੇ ਸਾਲ ਵੀ ਇਸੇ ਤਰ੍ਹਾਂ ਜਿਹਾ ਆਊਗਾ ਨਾ ਅੱਕਾਂਗੇ ਤੇ ਨਾ ਥੱਕਾਂਗੇ ਇਧਰੋਂ ਚੰਗਾ ਹੈਗਾ ਕਿ ਵਧੀਆ ਫੈਸਲਾ ਕਰੇ ਸਰਕਾਰ ਔਰ ਮਸਲੇ ਦਾ ਹੱਲ ਕਰੇ ਜੋ ਅਸੀਂ ਚਾਹੁੰਨੇ ਹੈਗੇ ਆ ਜਿੱਥੋਂ ਤੱਕ ਸਿਗਾ ਵੀ ਸਰਕਾਰ ਦੀਆਂ ਏਜੰਸੀਆਂ ਸਰਕਾਰ ਲਗਾਤਾਰ ਸਰਗਰਮ ਆ ਕਿਸਾਨਾਂ ਵਿੱਚ ਫੁੱਟ ਪਾਉਣ ਵਾਸਤੇ ਇਹ ਦੋ ਗਾਂਝੰਸੀਆ ਜਦੋਂ ਕਿਸਾਨਾਂ ਮਜ਼ਦੂਰਾਂ ਦਾ ਅੰਦੋਲਨ ਇਹ ਪੂਰੇ ਸਿਰੇ ਤੇ ਚਾ ਰਿਹਾ ਤੁਸੀਂ ਅੰਮ੍ਰਿਤਸਰ ਦੀ ਘਟਨਾ ਨੂੰ ਧਿਆਨ ਵਿੱਚ ਰੱਖ ਲਿਓ ਮਜ਼ਾ ਕਿਉਂ? ਕਿਉਂਕਿ ਅੰਦੋਲਨ ਹੁਣ ਸਮਾਜਿਕ ਬਣ ਗਿਆ ਕਿਸਾਨਾਂ ਮਜ਼ਦੂਰਾਂ ਦਾ ਨਹੀਂ ਰਿਹਾ ਦੇਸ਼ ਲੈਵਲ ਤੇ ਵੀ ਕਿਉਂਕਿ ਅਸੀਂ ਗੱਲ ਲੈ ਕੇ ਜਾਏ ਹੱਡੀਆਂ ਮੰਗਾ ਛੱਡ ਦਿਓ ਕਿਸਾਨ ਦੇਖਦਾ ਮوضوع ਸਮਾਜਿਕ ਲੜਾਈ ਲਾ ਰਿਹਾ ਅਸੀਂ ਜਦੋਂ ਆਪਣੇ ਦੁਕਾਨਦਾਰਾਂ ਨੂੰ ਕਿਹਾ ਛੋਟਿਆਂ ਨੂੰ ਭਾਈ ਪਿਆ ਵੇਖੋ ਜਿਹੜੇ ਵੱਡੇ ਸ਼ਾਪਿੰਗ ਮਾਲ ਬਣ ਗਏ ਆ ਇਹਨਾਂ ਤੁਹਾਡੀ ਦੁਕਾਨਦਾਰੀ ਖਾ ਜਾਣੀ ਅਸੀਂ ਤਾਂ 26 ਜਨਵਰੀ ਉਤਰ ਗਏ ਔਰ ਅੱਜ ਤੁਸੀਂ ਡੇਟਾ ਕੱਢੋ ਆਪਣੇ ਮੋਬਾਈਲਾਂ ਦੇ ਜਿਹੜੇ ਚੈਪਟੋ ਵਾ ਜਦ ਬ੍ਰਿੰਗਟ ਲਿਆ ਇਹਦੀ ਆਨਲਾਈਨ ਆਟੇ ਦੀ ਵਿਕਰੀ ਕਿੰਨੀ ਆ ਬਲਾ ਇੱਕ ਸ਼ਹਿਰਾਂ ਦਾ ਹਜੇ ਪਿੰਡਾਂ ਵਾਲੇ ਗਾਕ ਪਿੰਡ ਦੀਆਂ ਦੁਕਾਨਾਂ ਛੋਟੀਆਂ ਤੋਂ ਆਸਰਾ ਚ ਲੈਣਦੇ ਸਾਡੇ ਕਿਸਾਨ ਤਾਂ ਚਲੋ ਸਾਡੇ ਕੋ ਹੈਗਾ ਜਿਹੜਾ ਸ਼ਹਿਰੀ ਗਾਹ ਕਿਆ ਉਹ ਜ਼ਿਆਦਾਤਰ ਵਪਾਰ ਆਨਲਾਈਨ ਕਰ ਰਿਹਾ ਕੱਜ ਅਸੀਂ ਕਿਹਨੇ ਚਾਉਨੇ ਆ ਕਿ ਕਿਸਾਨਾਂ ਮਜ਼ਦੂਰਾਂ ਨੂੰ ਕਰਜ਼ੇ ਮੁਕਤ ਕਰਨਾ ਚਾਹੀਦਾ ਸਾਡੀ ਮੰਗ ਹੋਰ ਜ਼ਿਆਦਾ ਜ਼ੋਰ ਫੜਦੀ ਆ ਸਾਡੀ ਮੰਗ ਦੀ ਵਾਜਬੀਅਤ ਹੋਰ ਜ਼ਿਆਦਾ ਵੱਧ ਜਾਂਦੀ ਆ ਜਦੋਂ ਕਾਰਪੋਰੇਟ ਦੇ ਕਰਜ਼ੇ ਜਿਹੜੇ ਵੱਟੇ ਖੱਤੇ ਪਾਏ ਜਾਂਦੇ ਆ ਐਨਪੀਏ ਦੇ ਨਾਂ ਤੇ ਮਾਫ ਕੀਤੇ ਜਾਂਦੇ ਆ ਜੇਬੇ 1452000 ਕਰੋੜ ਦੇ ਕਰਜ਼ੇ ਬਾਰੇ ਪਹਿਲਾਂ ਗੱਲਾਂ ਸੀ ਹੁਣ ਫੇਰ ਲੇਟੈਸਟ ਕਰਜ਼ਾ ਹੁੰਦਾ ਨੇ ਮਾਫ ਕੀਤਾ ਕਾਰਪੋਰੇਟ ਦਾ ਠੀਕ ਹੈ ਜੀ ਇਸ ਕਰਕੇ ਕਿਉਂਕਿ ਕਰਜ਼ੇ ਕਰਕੇ ਦੇਸ਼ ਦਾ ਕਿਸਾਨ ਖੁਦਕੁਸ਼ੀਆਂ ਕਰ ਰਿਹਾ ਹੈਗਾ ਔਰ ਕਰਜ਼ਾ ਮਾਫੀ ਕਿਸਾਨਾਂ ਮਜ਼ਦੂਰਾਂ ਦੀ ਹੋਣੀ ਚਾਹੀਦੀ ਆ ਇਸ ਤਰੀਕੇ ਨਾਲ ਮਜ਼ਦੂਰ ਭਰਾਵਾਂ ਨੂੰ ਨਰੇਗਾ 200 ਦਿਨ ਚੰਗੀ ਦਿਹਾੜੀ ਆਦੀਵਾਸੀਆਂ ਦੀ ਸਭਧਾਨ ਦੀ ਪੰਜਵੀਂ ਅਨੁਸੂਚੀ ਲਖੀਮਪੁਰ ਖਰੀਦਾਨ ਸਾਹਿਬ ਹਜੇ ਤੱਕ ਨਹੀਂ ਮਿਲਿਆ ਹੈਗਾ ਔਰ ਜਿਨ੍ਹਾਂ ਨੇ ਸ਼ਹੀਦ ਸੁਪਕਰਨ ਸਿੰਘ ਨੂੰ ਲਗਭਗ ਉਹਨਾਂ ਦੀ ਵਰਸੀ ਆ ਜਾਣੀ ਸਾਲ ਹੋ ਜਾਣਾ ਵਾ ਖਨੌਰੀ ਬਾਡਰ ਤੇ ਗੋਲੀ ਮਾਰ ਕੇ ਸ਼ਹੀਦ ਕੀਤਾ ਸੀ ਜਿਹੜੇ ਖੂਨ ਨਾਲ ਭਾਜਪਾ ਨੇ ਹੱਥ ਰੰਗੇ ਆ ਉਹ ਸਰਕਾਰ ਅਜੇ ਤੱਕ ਸਰ ਉਹਦਾ ਇਨਸਾਫ ਨਹੀਂ ਦੇ ਸਕੀ ਸੋ ਇਹ ਅਸਲੀ ਬੀਮਾ ਯੋਜਨਾ ਇਹ ਜਿਹੜੀਆਂ 12 ਮੰਗਾ ਸੀ ਉਹਨੂੰ ਲੈ ਕੇ ਅੰਦੋਲਨ ਚੱਲ ਰਿਹਾ ਮੈਂ ਕਹਿਆ ਸੀ ਜਿਹੜਾ ਨਿਸ਼ਾਨਾ ਲੈ ਕੇ ਤੁਰੇ ਸੀ ਜਿਹੜਾ ਸਾਡੇ ਸਾਹਮਣੇ ਮਿਸ਼ਨ ਸੀ ਉਹ ਡੋਲਿਆ ਨਹੀਂ ਹੈ 1 ਸਾਲ ਬਾਅਦ ਵੀ ਉਹ ਸੁਮਿਸ਼ਨ ਤੇ ਖੜੇ ਹੈਗੇ ਆ ਅਰ ਇਹਨੂੰ ਪੂਰਾ ਕਰਨ ਵਾਸਤੇ ਲੋੜ ਪਈ ਤਾਂ ਜੇ ਮੋਦੀ ਸਰਕਾਰ ਨੇ ਮਜਬੂਰ ਕੀਤਾ ਅਗਲੇ ਸਾਲ ਵੀ ਇਸੇ ਤਰ੍ਹਾਂ ਜਿਹਾ ਆਊਗਾ ਨਾ ਆਕਾਂਗੇ ਤੇ ਨਾ ਥੱਕਾਂਗੇ ਇਹਦੇ ਨਾਲ ਚੰਗਾ ਹੈਗਾ ਕਿ ਵਧੀਆ ਫੈਸਲਾ ਕਰੇ ਸਰਕਾਰ ਅਰ ਮਸਲੇ ਦਾ ਹੱਲ ਕਰੇ ਜੋ ਅਸੀਂ ਚੰਨੇ ਹੈਗੇ ਆ ਜਿੱਥੋਂ ਤੱਕ ਸਿਗਾ ਵੀ ਸਰਕਾਰ ਦੀਆਂ ਏਜੰਸੀਆਂ ਸਰਕਾਰ ਲਗਾਤਾਰ ਸਰਗਰਮ ਆ ਕਿਸਾਨਾਂ ਵਿੱਚ ਫੁੱਟ ਪਾਉਣ ਵਾਸਤੇ ਇਹਦੋਂ ਗਾਂ ਏਜੰਸੀਆਂ ਜਦੋਂ ਕਿਸਾਨਾਂ ਮਜ਼ਦੂਰਾਂ ਦਾ ਅੰਦੋਲਨ ਇਹ ਪੂਰੇ ਸਾਰੇ ਤੇ ਚਾ ਰਿਹਾ ਤੁਸੀਂ ਅੰਮਰਸਰ ਦੀ ਘਟਨਾ ਨੂੰ ਧਿਆਨ ਵਿੱਚ ਰੱਖ ਲਿਓ ਵਜ੍ਹਾ ਕਿਉਂ ਕਿ ਅੰਦੋਲਨ ਉਹ ਸਮਾਜਿਕ ਬਣ ਗਿਆ ਕਿਸਾਨਾਂ ਮਜ਼ਦੂਰਾਂ ਦਾ ਨਹੀਂ ਰਹਾ ਦੇਸ਼ ਲੈਵਲ ਤੇ ਵੀ ਕਿਉਂਕਿ ਅਸੀਂ ਗੱਲ ਲੈ ਕੇ ਜਾਏ ਹੱਡੀਆਂ ਮੰਗਾ ਛੱਡ ਦਿਓ ਕਿਸਾਨ ਦੇਖਦਾ ਮੂਰਤ ਸਮਾਜਿਕ ਲੜਾਈ ਲਾ ਰਿਹਾ ਅਸੀਂ ਜਦੋਂ ਆਪਣੇ ਦੁਕਾਨਦਾਰਾਂ ਨੂੰ ਕਿਹਾ ਛੋਟਿਆਂ ਨੂੰ ਭਾਈ ਪਿਆ ਵੇਖੋ ਜਿਹੜੇ ਵੱਡੇ ਸ਼ਾਪਿੰਗ ਮਾਲ ਬਣ ਗਏ ਆ ਇਹਨਾਂ ਤੁਹਾਡੀ ਦੁਕਾਨਦਾਰੀ ਖਾ ਜਾਣੀ ਅਸੀਂ ਤਾਂ 26 ਜਨਵਰੀ ਨੂੰ ਉਤਰ ਗਏ ਔਰ ਅੱਜ ਤੁਸੀਂ ਡੇਟਾ ਕਢੋ ਆਪਣੇ ਮੋਬਾਈਲਾਂ ਦੇ ਜਿਹੜੀ ਚੈਪਟੋ ਵਾ ਜਦ ਬ੍ਰਿੰਗਟਲਿਆ ਇਹਦੀ ਆਨਲਾਈਨ ਆਟੇ ਦੀ ਵਿਕਰੀ ਕਿੰਨੀ ਆ ਬਲਾ ਇੱਕ ਸ਼ਹਿਰਾਂ ਦਾ ਹਜੇ ਬਿੰਨਾ ਵਾਲੇ ਗਾਕ ਪਿੰਡ ਦੀਆਂ ਦੁਕਾਨਾਂ ਛੋਟੀਆਂ ਤੋਂ ਆਸਰਾ ਚ ਲੈਣਦੇ ਸਾਡੇ ਕਿਸਾਨ ਤਾਂ ਚਲੋ ਸਾਡੇ ਕੋ ਹੈਗਾ ਜਿਹੜਾ ਸ਼ਹਿਰੀ ਗਾਹ ਕਿਆ ਉਹ ਜ਼ਿਆਦਾਤਰ ਵਪਾਰ ਆਨਲਾਈਨ ਕਰ ਰਿਹਾ ਅੱਜ ਅਸੀਂ ਕਿਹਨੇ ਚੁੰਨੇ ਆ ਵੀ ਜੇ ਤੁਸੀਂ ਕਾਰਪੋਰੇਟ ਦਾ ਵਪਾਰ ਕਰੋਗੇ ਤੁਹਾਡੇ ਦੇਸ਼ ਦੀ ਤੁਹਾਡੇ ਪੰਜਾਬ ਦੀ ਸਾਰੀ ਛੋਟੀ ਦੁਕਾਨਦਾਰੀ ਰੇੜੀ ਫੜੀ ਵਾਲੇ ਮਾਰੇ ਜਾਣੇ ਲੱਗਾ ਅੱਜ ਛੋਟੇ ਵਪਾਰੀਆਂ ਦੀ ਛੋਟੇ ਕਾਰੋਬਾਰੀਆਂ ਦੀ ਲੜਾਈ ਕੋਈ ਪਾਰਟੀ ਨਹੀਂ ਲੜ ਰਹੀ ਆ ਦੇਸ਼ ਦਾ ਕਿਸਾਨ ਵੀ ਦੂਰ ਲੜ ਰਿਹਾ ਵੀ ਤੁਹਾਡੇ ਤੇ ਵੀ ਕਾਰਪੋਰੇਟ ਦਾ ਹਮਲਾ ਸਾਡੀ ਖੇਤੀ ਮੰਡੀ ਤੇ ਵੀ ਕਾਰਪੋਰੇਟ ਦਾ ਹਮਲਾ ਜਿਹੜੇ ਮਜ਼ਦੂਰਾਂ ਦੇ ਲਾ ਕਾਨੂੰਨ ਆ ਉਹਨਾਂ ਦੇ ਵੀ ਕਾਰਪੋਰੇਟ ਦਾ ਹਮਲਾ ਨੌਜਵਾਨ ਬਿਰਜਕਾਰਿਆ ਨਸ਼ਈਆ ਉੱਤੇ ਵੀ ਕਾਰਪੋਰੇਟ ਦਾ ਹਮਲਾ ਤੇ ਸਮਾਜਿਕ ਇਕਤਾ ਵਿੱਚ ਵੱਜ ਗਿਆ ਹੈ ਅੰਦੋਲਨ ਇੱਕ ਸਮਾਜਿਕ ਇਕਤਾ ਦਿਖੀ ਤੀਦੇ ਪੰਜਾਬ ਬੰਦੇ ਵਿੱਚ ਅਰ ਉਹ ਸਮਾਜਿਕ ਇਕਤਾ ਨੂੰ ਤੋੜਨਾ ਚਾਹੁੰਦੇ ਆਂ ਵੀ ਦੁਕਾਨਦਾਰ ਵੀ ਇਕੱਠੇ ਹੋ ਗਏ ਕਿਸਾਨ ਵੀ ਹੋ ਗਏ ਮਜ਼ਦੂਰ ਵੀ ਰਲ ਗਿਆ ਮੁਲਾਜ਼ਮ ਵੀ ਆ ਗਏ ਨੇ ਤਾਂ ਫਿਰ ਉਹਨਾਂ ਨੇ ਬਾਬਾ ਸਾਹਿਬ ਦੇ ਬੁੱਤ ਨੂੰ ਸ਼ਰਾਰਤੀ ਕਲ ਕੇ ਟੜਵਾਇਆ ਇਹ ਦੂਰੀ ਵਧਾਉਂਦਾ ਯਾਨੀ ਇਸ ਕਿਸਮ ਦੇ ਕਾਰੇ ਹੋਰ ਵੀ ਦੇਸ਼ ਪੱਧਰ ਤੇ ਹੋ ਜਾਣੇ ਮੈਂ ਮੇਸ਼ਾ ਅਪੀਲ ਅੱਜ ਵੀ ਕਹਿਣਾ ਆਪਣੇ ਧਾਰਮਿਕ ਆਗੂਆਂ ਨੂੰ ਸਾਰੇ ਧਾਰਮਿਕ ਆਗੂਆਂ ਨੂੰ ਪੰਜਾਬ ਨੇ ਇਹੋ ਜਿਹੇ ਘਟਨਾਵਾਂ ਦਾ ਬੜਾ ਸੰਤਾਪ ਪੋਗਿਆ ਵਾ ਇਹ ਜਿੱਡਾ ਵੱਡਾ ਅੰਦੋਲਨ ਬਣ ਗਿਆ ਇਹੋ ਜਿਹੇ ਘਟਨਾਵਾਂ ਵਾਪਰ ਸਕਦੀਆਂ ਲੋਕ ਵੀ ਸੁਚੇਤ ਹੋਣ ਅਸੀਂ ਸਰਕਾਰਾਂ ਨੂੰ ਪਹਿਲਾਂ ਸੁਚੇਤ ਕਰ ਰਹੇ ਹਾਂ ਇਹਨਾਂ ਗੱਲਾਂ ਦਾ ਖਿਆਲ ਰੱਖਿਆ ਜਾਵੇ ਜਦੋਂ ਅੰਦੋਲਨ ਤੇਜ਼ ਹੁੰਦਾ ਲੋਕਾਂ ਦੇ ਜਨ ਤ ਉਹ ਕੋਈ ਨਾ ਕੋਈ ਗੱਲ ਆਉਂਦੀ ਹੈਗੀ ਐ ਇਸ ਤਰੀਕੇ ਨਾਲ ਖੰਭ ਦੇ ਮੇਲੇ ਵਿੱਚ ਜਿਹੜੇ ਆਪਣੇ ਪੱਗ ਧੜਮਚਨਾਂ ਦੀ ਤੋਂ ਪਲੱਸ ਨੇ ਅਟਲ ਮੀਡੀਆ ਦੀਆਂ ਰਿਪੋਰਟਾਂ ਨੇ ਬਹੁਤ ਸਾਰੇ ਜਿਹੜੇ ਸ਼ਰਧਾਲੂ ਉੱਥੇ ਮਾਰੇ ਗਏ ਅਸੀਂ ਦੋਵਾਂ ਫੋਰਮਾਂ ਵੱਲੋਂ ਦੁੱਖ ਸਾਂਝਾ ਕਰਦੇ ਹਾਂ ਉਹਨਾਂ ਪਰਿਵਾਰਾਂ ਦੇ ਨਾਲ ਸਵੇਦਨਾ ਸਾਡੀ ਉਹਨਾਂ ਦੇ ਨਾਲ ਔਰ ਇਹਦਾ ਇੱਥੇ ਸਵਾਲ ਵੀ ਖੜੇ ਹੁੰਦੇ ਆ ਵੀ ਹੁਣ ਇਹ ਘਟਨਾ ਜਦੋਂ ਐਡਾ ਵੱਡਾ ਮੇਲਾ ਚ ਕੋਈ ਰੌਲਾ ਨਹੀਂ ਬਹੁਤ ਵੱਡਾ ਕਰੋੜਾ ਲੋਕ ਜਾਂਦੇ ਆ ਅਸੀਂ ਕਹਿੰਦੇ ਸਰਕਾਰ ਨੇ ਪ੍ਰਬੰਧ ਕੀਤੇ ਸੀ ਬਹੁਤ ਵਧੀਆ ਚੱਲਿਆ ਇਹ ਕੀ ਹੋ ਗਿਆ ਇਹ ਜਾਂਚ ਦਾ ਵਿਸ਼ਾ ਮੈਂ ਕੋਈ ਇਲਜ਼ਾਮ ਨਹੀਂ ਲਾਉਂਦਾ ਸਾਡੇ ਸ਼ੰਕੇ ਆ ਵੀ ਕੌਣ ਆ ਪਿੱਛੇ ਦੇ ਜਾਣਕਾਰੀ ਇਹਦੀ ਇਹਦੀ ਕਰੋ ਜਾਂਚ ਕਰੋ ਅਤੇ ਸਾਹਮਣੇ ਦੇਸ਼ ਦੇ ਲੈ ਕੇ ਆਓ ਵੀ ਕੌਣ ਜ਼ਿੰਮੇਵਾਰ ਨੇ ਕਿਉਂ ਐ ਹੋਇਆ ਹੈਗਾ ਇਹ ਨਹੀਂ ਹੋਣਾ ਚਾਹੀਦਾ ਡਬਲ ਇੰਜਨ ਵਾਲੀ ਸਰਕਾਰ ਆ ਮਕਰਮੋਦੀ ਦੀ ਸਰਕਾਰ ਆ ਠੀਕ ਆ ਇਹ ਤੋਂ ਗਾਹਾਂ ਜਿਹੜਾ ਅਸੀਂ ਸੁਣ ਰਹੇ ਪ੍ਰਦੂਸ਼ਣ ਨੂੰ ਲੈ ਕੇ ਕਿੰਨੀ ਸੀਟਾਕਸੀ ਹੋ ਰਹੀ ਦਿੱਲੀ ਨੂੰ ਅਸੀਂ ਕਹਿੰਦੇ ਦੰਨੀਆਂ ਸਰਕਾਰਾਂ ਆ ਉਹਨੇ ਜਿੰਨੀ ਇੰਡਸਟਰੀ ਆ ਚਾਹੇ ਜਮਨਾ ਦਾ ਪਾਣੀ ਹੋਵੇ ਚਾਹੇ ਗੰਗਾ ਦਾ ਪਾਣੀ ਹੋਵੇ ਚਾਹੇ ਵਿਆਸ ਦਾ ਪਾਣੀ ਹੋਵੇ ਚਾਹੇ ਸਤਲੁਜ ਦਾ ਪਾਣੀ ਹੋਵੇ ਸਾਰੇ ਜ਼ਹਿਰੀਲੇ ਆ ਇਹ ਕਾਰਪੋਰੇਟ ਮਾਡਲ ਆ ਇੰਡਸਟਰੀ ਦਾ ਅਸੀਂ ਇੰਡਸਟਰੀ ਦੇ ਵਿਰੋਧੀ ਨਹੀਂ ਹੈਗੇ ਹਾਂ ਜਿਹੜੇ ਜੜੀ ਮੈਨੇਜਮੈਂਟ ਹੋਣੀ ਚਾਹੀਦੀ ਆ ਜਿਹੜੇ ਜਿਹੜੇ ਪ੍ਰਦੂਸ਼ਣ ਕੰਟਰੋਲ ਬੋਰਡ ਦਾ ਲਾ ਕਾਨੂੰਨ ਆ ਉਹ ਲਾਗੂ ਕਿਤੇ ਵੀ ਨਹੀਂ ਹੁੰਦਾ ਅਸੀਂ ਕਦੀ ਇੰਡਸਟਰੀ ਦੇ ਵਿਰੋਧੀ ਨਹੀਂ ਜੜੀ ਇੰਡਸਟਰੀ ਮਨੁੱਖਾਂ ਵਾਸਤੇ ਪਾਣੀ ਦੇ ਹਿੱਟ ਜ਼ਹਿਰ ਕੋਲਦੀ ਆ ਇੰਡਸਟਰੀ ਨਹੀਂ ਹੋਣੀ ਚਾਹੀਦੀ ਸਾਡੇ ਇਹ ਆ ਔਰ ਇਹਦੇ ਨਾਲ ਮੈਂ ਕਿਹਾ ਜਿੱਦੇ ਅਸੀਂ ਬੈਠੇ ਆ ਇਹ ਪਵਾਦਵੀ ਪੀੜਤ ਆ ਇਹ ਇਹਨਾਂ ਗੱਲਾਂ ਨਾ ਪਵਾਦਵੀ ਪੀੜਤ ਹੈਗਾ ਅਸੀਂ ਇੰਡਸਟਰੀ ਦੇ ਕਦੀ ਵਿਰੋਧੀ ਨਹੀਂ ਹੋਏ ਇਸ ਕਰਕੇ ਇਹ ਗੱਲਾਂ ਤੁਹਾਡੇ ਨਾਲ ਕਰਨੀਆਂ ਸੀਗੀਆਂ ਔਰ ਆਉਣ ਵਾਲੇ ਸਮੇਂ ਜਿਵੇਂ ਇਸ ਸਕੈਮ ਦੀ ਚਿੱਠੀ ਆਈ ਹੈਗੀ ਆ ਉਹਦੇ ਤੇ ਕਮਮ ਦੀ ਮੀਟਿੰਗ ਕਰਕੇ ਵਿਚਾਰ ਕਰਾਂਗੇ ਸਰਕਾਰ ਦਾ ਸੱਦਾ ਆਇਆ ਉਹਦੇ ਤੇ ਵਿਚਾਰ ਕਰਾਂਗੇ ਦੋਵੇਂ ਫਾਰਮ ਅੱਗੇ ਦਾ ਅੰਦੋਲਨ ਕਿਵੇਂ ਤੇਜ਼ ਕੀਤਾ ਜਾਵੇ ਕੀ ਅੱਗੇ ਪ੍ਰੋਗਰਾਮ ਬਣਾਉਣੇ ਆ ਸੋ ਮੀਟਿੰਗਾਂ ਕੱਲ ਤੇ ਪਰਸੋਂ ਕਰਕੇ ਇਹ ਤੁਹਾਡੇ ਸਾਹਮਣੇ ਸਾਰੇ ਪ੍ਰੋਗਰਾਮ ਆ ਜਾਣਗੇ ਔਰ ਅੰਤਤਿ ਫੇਰ ਵੀ ਅਸੀਂ ਜਥਾ ਲੈ ਕੇ ਜਾਣਾ ਸ਼ੰਭੂਚੂਰ ਪ੍ਰੈਸਰ ਨੂੰ ਕਵਰੇਜ ਦਵੇ ਰਾਇ ਸਾਬ 2 ਮਿੰਟ ਗੱਲ ਕਰ ਲੈਣਗੇ